ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਮਨ, ਰਾਇਲ ਕਲੈਕਸ਼ਨ ਬਲੌਗ kotshmir ਤੇ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਜੀ ਸਾਰੇ ਠੀਕ ਠਾਕ ਹੋਵੋਗੇ। ਅੱਜ ਮੈਂ ਬਲੌਗ ਬਣਾਉਣ ਲੱਗੀ ਹਾਂ ਸ਼ਾਮ ਨੂੰ, 3:30 3:45 ਵਜੇ ਦਾ ਟਾਈਮ ਹੋ ਗਿਆ। ਦੇਖੋ, ਅਮਰੀਨ ਹੋਰਾਂ ਸਕੂਲੋਂ ਆ ਗਈਆਂ ਸੀ, 3 ਵਜੇ ਆ ਜਾਂਦੀਆਂ ਹਨ। ਇਹਨਾਂ ਦੀ ਮਸਤੀ ਦੇਖੋ, ਖੂਬ ਮਸਤੀ ਕਰਦੀਆਂ ਨੇ। ਜੋਰਾਵਰ ਨੇ ਲੱਡੂ ਭੋਰ ਤੇ ਨੀਚੇ, ਉਸ ਤੋਂ ਬਾਅਦ ਉਹਨਾਂ ਨੂੰ ਚੁੱਕਣ ਲੱਗਿਆ ਪਿਆ। ਦੇਖਿਓ ਕਿਵੇਂ ਕਰਦਾ। ਆ ਕੀ ਕਰਤਾ ਪੁੱਤ? ਗੰਦਾ ਕੰਮ, ਥੂ ਥੂ ਕਰ ਦੋ। ਹੈ ਜੋਰਾਵਰ, ਮੈਨੂੰ ਦੇ ਦੇ, ਮੈਂ ਖਾਣੇ ਆ, ਮੈਨੂੰ ਦੇ ਦੇ। ਦੇ ਦੋ ਮੈਨੂੰ, ਮੈਂ ਖਾ ਲਾਂ, ਮੈਂ ਖਾ ਲਾਂ। Very good. Clapping, clapping, clapping ਕਰ ਦੋ ਹੁਣ, ਕਲੈਪਿੰਗ। Very good. ਸਤਿ ਸ਼੍ਰੀ ਅਕਾਲ।
अच्छी पापा की मच्छी, मच्छी मेरी कांटा मिला।
ਲਓ ਜੀ, ਜੋਰਾਵਰ ਹੋਰਾਂ ਦੀ ਮਸਤੀ ਤੋਂ ਬਾਅਦ ਮੈਂ ਲੱਗੀ ਸੀ ਸੂਟ ਕੱਟਣ। ਉਹ ਉਵੇਂ ਰੌਲਾ ਪਾਉਂਦੇ ਰਹੇ ਆਪਦਾ, ਖੇਡਦੇ ਵੀ ਰਹੇ ਆ। ਤੇ ਤੁਸੀਂ ਵੀਡੀਓ ਦੇ ਵਿੱਚ ਦੇਖਿਓ ਵੀ ਇੱਕ ਸਲਵਾਰ ਕੱਟਣ ਦੇ ਲਈ ਮੈਨੂੰ ਕਿੰਨਾ ਜ਼ਿਆਦਾ ਸਟਰਗਲ ਕਰਨਾ ਪਿਆ। ਜੋਰਾਵਰ ਆ ਕੇ ਉੱਪਰ ਬੈਠ ਜਾਂਦਾ ਸੀ, ਹੁਣ ਉਹ ਕੰਮ ਬਿਲਕੁਲ ਵੀ ਨਹੀਂ ਕਰਨ ਦਿੰਦਾ, ਪਰ ਮੈਂ ਥੋੜ੍ਹਾ ਥੋੜ੍ਹਾ ਕੰਮ ਨਾਲ ਨਾਲ ਕਰ ਰਹੀ ਹਾਂ, ਹਨਾ, ਵੀ ਫਿਰ ਜੇ ਜਮ੍ਹਾਂ ਆਪਾਂ ਬੰਦ ਕਰ ਦਿੰਦੇ ਹਾਂ ਤਾਂ ਕੰਮ ਜਿਹੜਾ ਆਪਣਾ ਬੰਦ ਹੋ ਜਾਂਦਾ, ਫਿਰ ਕੰਮ ਚਲਾਉਣਾ ਜਿਹੜਾ ਰੀਸਟਾਰਟ ਕਰਨਾ ਉਹ ਬਹੁਤ ਔਖਾ। ਤਾਂ ਮੈਂ ਥੋੜ੍ਹਾ ਥੋੜ੍ਹਾ ਕੰਮ ਕਰਦੀ ਹਾਂ, ਬੇਸ਼ੱਕ ਮੈਨੂੰ ਟਾਈਮ ਬਿਲਕੁਲ ਵੀ ਨਹੀਂ ਮਿਲਦਾ, ਪਰ ਮੈਂ ਫਿਰ ਵੀ ਕਰ ਰਹੀ ਹਾਂ। ਤਾਂ ਲੋ ਜੀ, ਇਹ ਕਰਨੀ ਸੀ ਆਪਾਂ ਸਲਵਾਰ ਦੀ ਕਟਿੰਗ। ਤੇ ਇਹ ਜਿਹੜਾ ਸਟੱਫ ਹੈਗਾ 2.5 ਮੀਟਰ ਦਾ ਸਟੱਫ ਸੀਗਾ, ਤੇ ਇਹ ਆਪਾਂ ਪਟਿਆਲਾ ਸ਼ਾਹੀ ਸਲਵਾਰ ਦੀ ਕਟਿੰਗ ਕਰਨੀ ਆ। ਇਹਦੇ ਲਈ ਤੁਸੀਂ ਪਹਿਲਾਂ ਸਾਰਾ ਕੱਪੜਾ ਮਿਣ ਲਵੋ ਕਿ ਕਿੰਨਾ ਕੱਪੜਾ ਆਪਾਂ ਨੂੰ ਕਿੰਨੀ ਲੰਬਾਈ ਚੌੜਾਈ ਚਾਹੀਦੀ ਆ। ਤਾਂ ਜਿਹੜੇ ਸਲਵਾਰ ਦਾ ਮੇਜ਼ਰਮੈਂਟ ਸੀਗਾ, ਇਹ ਸਲਵਾਰ ਆਪਾਂ ਰੈਡੀ ਕਰਨੀ ਆ ਜੀ 32 ਇੰਚ। ਤਾਂ ਆਪਾਂ ਇਹਦੇ ਲਈ ਕੀਤੀ ਆ 29 ਇੰਚ ਦੀ ਕਟਿੰਗ ਬਾਟਮ ਦੀ, ਜਿਹੜੀ ਤਿਆਰ ਹੋ ਕੇ ਆਪਣੇ ਕੋਲੇ 28 ਇੰਚ ਰਹਿ ਜੂਗੀ, ਤੇ 4 ਇੰਚ ਆਪਾਂ ਉੱਪਰ ਇਹਦੇ ਬੈਲਟ ਅਟੈਚ ਰੈਡੀ ਕਰਕੇ ਲਾਉਣੀ ਆ, ਠੀਕ ਹੈ। ਤਾਂ ਉਹ ਜਿਵੇਂ ਪਹਿਲਾਂ ਉਹ ਲੱਡੂ ਭੋਰ ਕੇ ਆਇਆ ਸੀ, ਤੇ ਹੁਣ ਮਹਿਰੀਨ ਲੱਡੂ ਇਕੱਠੇ ਕਰ ਰਹੀ ਸੀ ਝਾੜੂ ਲੈ ਕੇ, ਤੇ ਜੋਰਾਵਰ ਬਾਹਰੋਂ ਹੋਰ ਝਾੜੂ ਚੱਕ ਲਿਆਇਆ। ਤਾਂ ਆਪਾਂ ਪਹਿਲਾਂ ਪੌਂਚਿਆਂ ਦੀ ਕਟਿੰਗ ਕਰਾਂਗੇ ਜੀ। ਇਹਦੇ ਵਿੱਚੋਂ ਆਪਾਂ ਪੌਂਚੇ ਪਾ ਦਿਆਂਗੇ ਤੇ ਨਾਲ ਬੈਲਟ ਦਾ ਜੋੜ ਲਾ ਕੇ ਬੈਲਟ ਰੈਡੀ ਕਰ ਲਾਂਗੇ। ਤਾਂ ਆਪਾਂ 29 ਇੰਚ ਇਹ ਜਿਹੜਾ ਸਟੱਫ ਹੈ ਕੱਟ ਕੇ ਲੰਬਾਈ ਦੇ ਵਿੱਚ ਰੱਖ ਦਿੱਤਾ। ਜੋਰਾਵਰ ਦੇਖੋ ਉੱਪਰ ਆ ਕੇ ਬੈਠ ਗਿਆ। ਮੈਨੂੰ ਇੰਨਾ ਜ਼ਿਆਦਾ ਮਤਲਬ ਕਿ ਇਹਦੇ ਨਾਲ ਸਟਰਗਲ ਕਰਨਾ ਪੈ ਰਿਹਾ ਹਨਾ, ਕਿਉਂਕਿ ਛੋਟਾ ਹਜੇ ਉਹਨੂੰ ਸਮਝ ਨਹੀਂ ਹੈਗੀ ਵੀ ਖਰਾਬ ਹੋ ਜੂ ਚੀਜ਼ ਜਾਂ ਕਿਵੇਂ। ਤਾਂ ਮੈਂ ਇੱਥੇ ਕਟਿੰਗ ਕਰ ਰਹੀ ਹਾਂ, ਇਹਦੀ ਆਪਾਂ ਕਟਿੰਗ ਕਰਕੇ ਰੱਖ ਦਿਆਂਗੇ।
ਤੇ ਉਸ ਦੇ ਲਈ ਉਸ ਤੋਂ ਬਾਅਦ ਜਿਹੜਾ ਆਪਣਾ ਸਟੱਫ ਬਚਿਆ ਹੋਇਆ, ਉਹਦੀ ਆਪਾਂ ਤਹਿ ਲਗਾ ਲੈਣੀ ਆ। 29 ਇੰਚ ਮੇਜਰ ਕਰਕੇ ਉਸ ਨੂੰ ਅਸੀਂ ਡਬਲ ਕਰ ਲੈਣਾ। 29 29 ਇੰਚ ਦੀਆਂ ਦੋ ਤਹਿਾਂ ਲਗਾ ਲੈਣੀਆਂ। ਜੇਕਰ ਕੱਪੜਾ ਬਚਦਾ ਹੋਇਆ ਤਾਂ ਉਹਨੂੰ ਅਲੱਗ ਕਰ ਦਿਓ, ਜੇਕਰ ਪੂਰਾ ਪੂਰਾ ਤਾਂ ਓਕੇ ਆ। ਜੇਕਰ ਘੱਟ ਵੱਧ ਹੁੰਦਾ ਕਈ ਵਾਰੀ ਕੱਪੜਾ, ਜਿਵੇਂ ਹੁਣ ਇਹ ਤਾਂ 29 ਸੀਗਾ, ਕਈ ਵਾਰੀ ਅਸੀਂ 32 ਦੀ ਕਟਿੰਗ ਕਰਨੀ ਹੁੰਦੀ ਆ, ਹਨਾ, ਵੀ 36 ਜਾਂ 37 ਹੁੰਦੀ ਆ, ਤਾਂ ਤੁਸੀਂ ਪਹਿਲਾਂ ਉਹਨੂੰ ਮਿਣ ਲਓ। ਤੇ ਜੇਕਰ ਕੋਈ ਤੁਹਾਨੂੰ ਲੱਗੇ ਵੀ ਮੇਰਾ ਕੱਪੜਾ ਘਟਦਾ ਗਾ, ਬੈਲਟ ਵਧਾਉਣ ਦੇ ਬਾਅਦ ਵੀ ਨਹੀਂ ਸੈੱਟ ਆਉਂਦਾ, ਤਾਂ ਤੁਸੀਂ ਪੌਂਚੇ ਦੇ ਵਿੱਚ 2 ਜਾਂ 3 ਇੰਚ ਦਾ ਜਿਹੜਾ ਜੋੜ ਪਾ ਸਕਦੇ ਹੋ। ਤੇ ਜਿਹੜੀਆਂ ਡਬਲ ਫੋਲਡ ਕਰਦੇ ਆਪਾਂ, ਦੋ ਤਹਿਾਂ ਵਾਲਾ ਕੱਪੜਾ ਹੁੰਦਾ, ਉਹਦੇ ਵਿੱਚ ਕੋਈ ਵੀ ਜੋੜ ਨਹੀਂ ਪੈਂਦਾ, ਹਨਾ, ਕਿਉਂਕਿ ਇਹ ਸਿੰਪਲ ਸੂਟ ਹੈ, ਇਹਦੇ ਵਿੱਚ ਆਪਾਂ ਕੋਈ ਵੀ ਡਿਜ਼ਾਈਨਿੰਗ ਵਗੈਰਾ ਨਹੀਂ ਕਰ ਸਕਦੇ। ਅਦਰਵਾਈਜ਼ ਤਾਂ ਇਹ ਹੁੰਦਾ ਵੀ ਆਪਾਂ ਕੋਈ ਲੈਸ ਵਿੱਚ ਇਨਸਰਟ ਕਰਤੀ ਤੇ ਬਚਦੇ ਕੱਪੜੇ ਦੇ ਜਿਹੜੇ ਆਪਾਂ ਪੌਂਚੇ ਰੈਡੀ ਕਰ ਦਿੰਨੇ ਆ, ਹਨਾ, ਜੋੜ ਪਾ ਕੇ ਜੋੜ ਪਾਉਣਾ ਜਿਹੜਾ ਸੌਖਾ ਹੋ ਜਾਂਦਾ। ਤਾਂ ਹੁਣ ਮੈਂ ਇੱਥੇ ਮੇਜ਼ਰ ਕਰ ਰਹੀ ਸੀ, ਆਪਾਂ 29 29 ਇੰਚ ਦੀਆਂ ਦੋ ਤਹਿਾਂ ਲਗਾ ਲਈਆਂ ਤੇ ਇਹ ਵਾਲਾ ਜਿਹੜਾ ਕੱਪੜਾ ਬਚ ਗਿਆ, ਉਹਦੀ ਆਪਾਂ ਕਟਿੰਗ ਕਰ ਦਿਆਂਗੇ। ਇਹ ਪੌਂਚਿਆਂ ਦੇ ਨੀਚੇ ਲਾਉਣ ਦੇ ਕੰਮ ਆ ਜਾਊਗਾ। ਤੇ ਹੁਣ ਆਪਾਂ ਨਿਸ਼ਾਨ ਲਗਾਵਾਂਗੇ ਜੀ ਇੱਕ ਸਾਈਡ ਤੇ, ਇੱਕ ਕਾਰਨਰ ਤੇ 2 ਇੰਚ ਦਾ ਪੌਂਚੇ ਦਾ, ਕੁੰਦੇ ਦਾ, ਤੇ 2 ਇੰਚ ਦੂਸਰੀ ਸਾਈਡ, ਉਹਦੀ ਆਪੋਜ਼ਿਟ ਸਾਈਡ, ਮਤਲਬ ਕਿ ਉਧਰਲੀ ਸਾਈਡ ਵੀ 2 ਇੰਚ ਦਾ ਨਿਸ਼ਾਨ ਲਗਾਵਾਂਗੇ।
ਲਓ ਜੀ, ਐਕਸਟਰਾ ਦੀ ਕਟਿੰਗ ਕਰ ਦਿੱਤੀ। ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ ਕਿ ਆਪਾਂ 2-2 ਇੰਚ ਕੁੰਦੇ ਦਾ ਨਿਸ਼ਾਨ ਲਗਾਉਣਾ, ਤਾਂ ਆਪਾਂ ਜਿਵੇਂ ਇੱਧਰਲੀ ਸਾਈਡ ਨੀਚੇ ਪਾਸੇ ਲਗਾਇਆ, ਤਾਂ ਇਹਦੀ ਆਪੋਜ਼ਿਟ ਸਾਈਡ ਆਪਾਂ ਉੱਪਰਲੇ ਪਾਸੇ ਕੁੰਦੇ ਦਾ ਨਿਸ਼ਾਨ ਲਗਾਵਾਂਗੇ। ਇਹ ਨਿਸ਼ਾਨ ਵੀ ਤੁਸੀਂ ਆਪਦੀ ਮਤਲਬ ਕਿ ਜੋ ਤੁਹਾਨੂੰ ਜ਼ਰੂਰਤ ਆ, ਹਨਾ, ਉਹਦੇ ਅਕੋਰਡਿੰਗ 1.5 ਇੰਚ, 2 ਇੰਚ, 2.5 ਇੰਚ ਤੱਕ ਲਗਾ ਸਕਦੇ ਹੁੰਦੇ ਹੋ, ਜਿੰਨਾ ਵੀ ਤੁਹਾਨੂੰ ਚਾਹੀਦਾ ਹੁੰਦਾ ਉਸ ਦੇ ਅਕੋਰਡਿੰਗ ਕਿ ਮੂਹਰੀ ਕਿੰਨੀ ਰੱਖਣੀ ਆ ਉਸ ਹਿਸਾਬ ਨਾਲ। ਤੇ ਫਿਰ ਅਸੀਂ ਇਹਨੂੰ ਟੇਢਾ ਮੈਚ ਕਰ ਦੇਣਾ। ਮੈਚ ਕਰਨ ਤੋਂ ਬਾਅਦ ਅਸੀਂ ਇਹਨਾਂ ਦੀ ਕਟਿੰਗ ਕਰ ਲਵਾਂਗੇ। ਤਾਂ ਇਹ ਜਿਹੜੀ ਹੈਗੀ ਆ ਜੀ, ਘੱਟ ਕੱਪੜੇ ਦੇ ਵਿੱਚ ਕਟਿੰਗ ਕਰ ਰਹੇ ਹਾਂ ਆਪਾਂ, ਹਨਾ, ਤੇ ਜਿਹੜੀ ਝੋਲੀ ਹੁੰਦੀ ਆ ਉਹ ਆਪਾਂ ਬਾਅਦ ਦੇ ਵਿੱਚ ਇਹਦੇ ਚੋਂ ਹੀ ਕੱਢਾਂਗੇ, ਤਾਂ ਕਿ ਜਿਹੜਾ ਇਹਦਾ ਫੇਰ ਆ ਸਲਵਾਰ ਦਾ ਘੇਰ ਮਤਲਬ ਕਿ ਘਟ ਸਕੇ। ਹੁਣ ਆਪਾਂ ਇਹਦੀ ਕਟਿੰਗ ਕਰਦੇ ਹਾਂ।
ਲਓ ਜੀ, ਇਸ ਤਰ੍ਹਾਂ ਕਟਿੰਗ ਕਰਨ ਤੋਂ ਬਾਅਦ ਅਸੀਂ ਚਾਰੇ ਪੱਲੇ ਇਕੱਠੇ ਕਰਕੇ ਰੱਖ ਲੈਣੇ ਆ ਬਿਲਕੁਲ ਬਰਾਬਰ। ਤੇ ਜਿਸ ਸਾਈਡ ਮਤਲਬ ਕਿ ਅਸੀਂ ਖੁੰਝਰ ਹੁੰਦੀ ਆ, ਉਸ ਸਾਈਡ ਤੋਂ ਅਸੀਂ ਝੋਲੀ ਕੱਢਣੀ ਆ। 10 ਇੰਚ ਝੋਲੀ ਰੱਖ ਰਹੇ ਆ, ਤਾਂ ਇਹ ਰੈਡੀ ਹੋ ਕੇ ਮਤਲਬ ਕਿ ਆਪਣੇ ਕੋਲੇ 9 ਇੰਚ ਇਹ ਰਹਿ ਜੂਗੀ, 4 ਇੰਚ ਬੈਲਟ ਹੋ ਜੂ, 13 ਇੰਚ ਜਿਹੜੀ ਝੋਲੀ ਆਪਾਂ ਇਹਦੀ ਤਿਆਰ ਕਰਾਂਗੇ। ਸੋ ਇਹ ਸੀਗੀ 2.5 ਮੀਟਰ ਦੇ ਕੱਪੜੇ ਦੇ ਵਿੱਚੋਂ ਕਟਿੰਗ ਕੀਤੀ ਹੋਈ ਬਾਟਮ ਪਟਿਆਲਾ ਸ਼ਾਹੀ ਸਿੰਪਲ, ਮਤਲਬ ਕਿ ਬਹੁਤ ਜ਼ਿਆਦਾ ਹੈਵੀ ਨਹੀਂ ਕਹਿੰਦੀ ਇਹ, ਹਲਕੀ ਹੁੰਦੀ ਹੈ, ਇੰਨੀ ਜ਼ਿਆਦਾ ਹੈਵੀ ਵੀ ਨਹੀਂ ਬਣਦੀ ਤੇ ਬਹੁਤੀ ਜੇ ਕਹਿ ਲਈਏ ਹਲਕੀ ਆ ਤਾਂ ਹਲਕੀ ਵੀ ਨਹੀਂ ਹੁੰਦੀ। ਇਕੱਲਾ ਝੋਲੀ ਦਾ ਜਿਹੜਾ ਆਪਾਂ ਵਿੱਚੋਂ ਕੱਢਣੀ ਪੈਂਦੀ ਆ ਕਟਿੰਗ ਕਰਕੇ, ਤੇ ਘੇਰ ਘੱਟ ਜਾਂਦਾ ਥੋੜ੍ਹਾ ਜਿਹਾ, ਪਾਈ ਹੋਈ ਸੋਹਣੀ ਲੱਗਦੀ ਆ। ਤਾਂ ਇਹਦੀ ਅਸੀਂ ਜਿਹੜੇ ਕੁੰਦੇ ਕੱਟੇ ਹੁੰਦੇ ਆ, ਪੌਂਚੇ ਕਹਿ ਦਿੰਦੇ ਆ ਮਲਵਈ ਭਾਸ਼ਾ ਦੇ ਵਿੱਚ, ਉਹਦੇ ਵਿੱਚ ਵੀ ਅਸੀਂ 1.5 ਇੰਚ ਦੀ ਕਾਟ ਪਾਉਣੇ ਹੁੰਦੇ ਆ ਉੱਪਰੋਂ, ਤਾਂ ਕਿ ਜਿਹੜੀ ਸਲਵਾਰ ਆ ਮੂਹਰ ਨੂੰ ਘੱਟ ਡਿੱਗੇ, ਹਨਾ। ਤੇ ਲਓ ਜੀ, ਇਹਦੀ ਕਟਿੰਗ ਹੋ ਗਈ ਆ। ਹਾਂਜੀ, ਇਹ ਮੈਂ ਕਲਿੱਪ ਪਾ ਰਹੀ ਹਾਂ, ਕੱਲ੍ਹ ਦੀ ਆ ਵੀਡੀਓ। ਕੱਲ੍ਹ ਸਾਡੇ ਗੁਆਂਢ ਦੇ ਵਿੱਚ ਕਿਸੇ ਨੇ ਨਿੰਮ ਬੰਨਿਆ ਸੀ, ਤਾਂ ਇਹ ਨਿੰਮ ਉਹਨਾਂ ਨੇ ਬੇਟੇ ਦਾ ਨਹੀਂ ਤੇ ਬੇਟੀ ਦਾ ਨਿੰਮ ਬੰਨਿਆ। ਬਹੁਤ ਸੋਹਣੀ ਗੱਲ ਆ, ਹਨਾ। ਇਹ ਨਹੀਂ ਹੈਗਾ ਕਿ ਉਹਨਾਂ ਦੇ ਪਹਿਲਾਂ ਬੱਚਾ ਨਹੀਂ ਸੀਗਾ, ਪਹਿਲਾਂ ਉਹਨਾਂ ਦੇ ਬੇਟਾ 10 ਸਾਲ ਦਾ ਤੇ ਉਹਨਾਂ ਨੇ ਬੇਟੀ ਨੂੰ ਅਡੋਪਟ ਕੀਤਾ, ਕਿਉਂਕਿ ਜੇ ਮਤਲਬ ਕਿ ਬੇਟੀ ਨੂੰ ਅਡੋਪਟ ਕੀਤਾ ਉਹਨਾਂ ਨੇ ਆਪਦੀ ਭੂਆ ਦੀ ਦੋਹਤੀ ਨੂੰ, ਹਨਾ। ਉਹਨਾਂ ਦੇ ਵਿਚਾਰਿਆਂ ਦੇ ਪਹਿਲਾਂ ਤਿੰਨ ਬੇਟੀਆਂ ਸੀਗੀਆਂ, ਚੌਥੀ ਬੇਟੀ ਹੋਈ ਸੀ ਤਾਂ ਇਹਨਾਂ ਨੇ ਅਡੋਪਟ ਕਰ ਲਿਆ। ਕਹਿੰਦੇ ਵੀ ਸਾਡੇ ਬੇਟੀ ਹੈ ਨਹੀਂ, ਸਾਨੂੰ ਦੇ ਦਿਓ। ਜਿਸ ਦਿਨ ਉਸ ਗੁੜੀਆ ਨੇ ਜਨਮ ਲਿਆ, ਉਸੇ ਦਿਨ ਹੀ ਇਹਨਾਂ ਨੇ ਅਡੋਪਟ ਕਰ ਲਿਆ ਸੀ ਹੋਸਪਿਟਲ ਦੇ ਵਿੱਚ ਹੀ। ਦੇਖੋ, ਬੱਚੇ ਦੇ ਕਰਮ ਹੁੰਦੇ ਆ ਨਾ, ਬੱਚਾ ਆਉਂਦਾ, ਉਹਨਾਂ ਨੂੰ ਤਾਂ ਇਹ ਸੀਗਾ ਵੀ ਸਾਡੇ ਤਿੰਨ ਬੇਟੀਆਂ ਨੇ, ਵੀ ਬੇਟੀ ਹੋ ਗਈ ਚੌਥੀ, ਹਨਾ, ਤੇ ਇਹਨਾਂ ਨੇ ਇੰਨੀ ਖੁਸ਼ੀ ਮਨਾਈ। ਉਸ ਧੀ ਦੇ ਕਰਮ ਦੇਖੋ, ਹਨਾ, ਆਂਢ ਗੁਆਂਢ ਸਾਰਾ ਸੱਦ ਕੇ ਨਿੰਮ ਬੰਨਿਆ, ਚਾਹ ਪਾਣੀ ਦਾ ਅਰੇਂਜਮੈਂਟ ਸਾਰਾ ਕੁਝ ਉਵੇਂ ਕੀਤਾ ਸੀ ਨਾ। ਕਿਵੇਂ ਦਾ ਲੱਗਿਆ ਜ਼ਰੂਰ ਦੱਸਿਓ।